ਰੁਪਿੰਦਰ।
ਹਾਂਜੀ, ਆਜੋ ਦੀਦੀ।
ਹੋ ਗਈ ਸਾਫ਼ ਰਸੋਈ?
ਹਾਂਜੀ, ਬਸ ਡਈ ਸੀ, ਥੋੜਾ ਹੀ ਰਹਿ ਗਿਆ ਬਸ।
ਮੈਂ ਤੇਰੇ ਵੱਲ ਆਈ ਸੀ, ਮੇਰਾ ਤੇ ਟਾਈਮ ਹੀ ਨਹੀਂ ਲੱਗਾ। ਮੈਂ ਕਿਹਾ ਕਿੱਦਾਂ ਸੀ ਪਿੰਡ ਸਾਰੇ?
ਹਾਂਜੀ, ਪਿੰਡ ਵਧੀਆ ਸੀ, ਠੀਕ ਠਾਕ ਸੀ।
ਡੈਡੀ ਠੀਕ ਹੀ?
ਹਾਂਜੀ, ਠੀਕ ਹੀ, ਏਦਾਂ ਹੀ ਦਵਾਈ ਦੂਈ ਖਾਈ ਜਾਂਦੇ ਆ।
ਅੱਛਾ।
ਹਾਂਜੀ।
ਤੇ ਓਦਾਂ ਖੁਸ਼ ਸੀ ਨਾ?
ਹਾਂਜੀ, ਨਹੀਂ ਨਹੀਂ, ਖੁਸ਼ ਹੀ ਪੂਰੇ।
ਅੱਛਾ।
ਹਾਂਜੀ।
ਤੇ ਹੋਰ ਲਾਗੇ ਆਂਢੀ ਗੁਆਂਢੀ ਤੇ ਨਹੀਂ ਆਇਆ ਕੋਈ?
ਨਹੀਂ ਨਹੀਂ, ਆਂਢੀ ਗੁਆਂਢੀ ਦੀਦੀ ਟਾਈਮ ਹੀ ਨਹੀਂ ਮਿਲਿਆ ਇੰਨਾ ਜਾਣ ਦਾ। ਉਹਦਾ ਜਾਣਾ ਸਹੀ, ਚਾਚੇ ਘਰ ਵੀ, ਤਾਈ ਘਰ ਵੀ ਜਾਣਾ ਸੀ, ਤੇ ਫੇਰ ਉਹ ਮੁੜ ਕੇ ਟਾਈਮ ਕਿੰਨਾ ਹੀ ਹੋ ਗਿਆ, ਤੁਹਾਨੂੰ ਪਤਾ ਇੱਥੋਂ ਲੇਟ ਹੋ ਗਏ।
ਚੱਲ ਕੋਈ ਨਹੀਂ, ਫੇਰ ਕਿਤੇ ਜਾਓਗੇ ਨਾ, ਫੇਰ ਹੋ ਆਇਓ ਸਾਰੇ ਘਰਾਂ 'ਚ।
ਹਾਂਜੀ। ਤੇ ਫੇਰ ਕੋਈ ਨਹੀਂ ਜਾਵਾਂਗੇ ਨਾਲ, ਤੁਸੀਂ ਵੀ ਨਾਲ ਜਾਇਓ ਨਾ। ਡੈਡੀ ਤੁਹਾਡੇ ਵੱਲੋਂ ਡੇ ਸੀ ਕਹਿਣ, ਉਹਨਾਂ ਨੂੰ ਨਾਲ ਲੈ ਕੇ ਆਏ, ਮੰਮੀ ਹੁਣੀ ਨਹੀਂ ਆਏ।
ਚੱਲ ਕੋਈ ਗੱਲ ਨਹੀਂ, ਫੇਰ ਚੱਲ ਜਾਂਗੇ ਕਿਤੇ।
ਆਹੋ, ਕੋਈ ਨਹੀਂ, ਫੇਰ ਇਕੱਠੇ ਜਾਵਾਂਗੇ ਨਾ, ਫੇਰ ਕੋਈ ਨਹੀਂ ਹੋਵਾਂਗੇ।
ਬਾਕੀ ਲਵਲੀ ਬੈਠਾ ਰਿਹਾ ਸੀ ਉੱਥੇ?
ਆਹੋ, ਨਹੀਂ ਵੈਸੇ ਤੇ ਬੈਠੇ ਰਹੇ, ਚਾਹ ਪਾਣੀ ਪੀ ਲਿਆ ਸੀ, ਵਿੱਚੋਂ ਫੋਨ ਜਿਹਾ ਆ ਗਿਆ ਸੀ ਮਾੜਾ ਜਿਹਾ ਤੇ ਉਹ ਬਾਹਰ ਲਾਏ ਟਾਈਮ ਵਾਹਵਾ ਕਿੰਨਾ ਹੀ।
ਅੱਛਾ।
ਹਾਂਜੀ, ਉਦੋਂ ਚਲੋ ਬੈਠੇ ਰਹੇ, ਕੋਈ ਗੱਲਬਾਤ ਚਲੋ ਨਹੀਂ ਕੀਤੀ। ਮੈਨੂੰ ਤੇ ਦੀਦੀ ਇਹੋ ਡਰ ਸੀ ਕਿ ਚੱਲ ਜਿੱਦਾਂ ਉੱਥੇ ਹੁਣ ਗਰਮੀ ਦੇ ਵਿੱਚ ਕਿੱਦਾਂ ਬਹਿਣਾ ਸੀ। ਚੱਲ ਇਹ ਵੀ ਉਦਾਂ ਨੇ ਕੋਈ ਗੱਲ ਗੁੱਲ ਨਹੀਂ ਕੋਈ ਵੀ ਕੀਤੀ, ਨਾ ਤੇ ਆਉਂਦੇ ਹੀ ਤੇ ਨਾ ਕੋਈ ਜਾਂਦੇ ਹੀ ਕੀਤੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਗੱਲ ਉਹਨੇ ਕੀ ਕਰਨੀ, ਉਹਨੂੰ ਵੀ ਪਤਾ ਹੀ ਆ ਵੀ ਜਿੱਦਾਂ ਦਾ ਹਿਸਾਬ ਕਿਤਾਬ ਹੈਗਾ ਵਾ।
ਉਹੀ ਨਾ।
ਨਾਲੇ ਉਹ ਮੰਮੀ ਤੇ ਐਵੇਂ ਜਾਣ ਕੇ ਕਰਦੀ ਰਹਿੰਦੀ। ਉਹ ਕਿਹੜਾ ਇੱਥੇ ਬਾਹਰ ਵੀ ਕੰਮ ਕੁਮ ਕਰਦਾ, ਉਹ ਕਿਹੜਾ ਸਾਰਾ ਦਿਨ ਅੰਦਰੇ ਬੈਠਾ ਰਹਿੰਦਾ ਵਾ ਵੀ ਜਿਹੜਾ ਉਹ ਕੋਈ ਏਸੀ ਤੋਂ ਬਗੈਰ ਰਿਹਾ ਨਹੀਂ ਜਾਣਾ।
ਆਹੋ।
ਤੇ ਕੋਈ ਨਹੀਂ, ਤੂੰ ਉਹਦੀ ਗੱਲ ਦਾ ਨਾ ਗੁੱਸਾ ਕਰਿਆ ਕਰ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ ਦੀਦੀ,
ਉਹਦਾ ਤੇ ਸੁਭਾਅ ਹੀ ਮੰਮੀ ਦਾ ਇਦਾਂ ਦਾ ਵਾ।
ਹਾਂ।
ਝੱਟ ਉਹ ਡੈ ਪੈਂਦੀ ਆ ਤੇ ਝੱਟ ਮੁੜ ਕੇ ਪੁੱਤ ਪੁੱਤ ਕਰਨ ਡੈ ਪੈਂਦੀ ਆ।
ਆਹੋ, ਚੱਲ ਇਹ ਆ ਕਿ ਇੰਨਾ ਕੁ ਹੁਣ ਗਈ ਸੀ ਨਾ, ਇੰਨੇ ਕੁ ਨਾਲੇ ਕਿ ਉਹਨਾਂ ਦਾ ਵੀ ਥੋੜਾ ਜਿਹਾ ਮਨ ਹੋਰ ਹੋ ਗਿਆ ਵਾ।
ਆਹੋ।
ਆ ਤੇ ਮਨ 'ਚ ਹੁੰਦਾ ਵੀ ਹੁਣ ਵਿਚਾਰੇ ਇਕੱਲੇ ਰਹਿੰਦੇ ਆ ਇੱਕ, ਤੇ ਆ ਕਿ ਚੱਲ ਘਰ ਦੇ ਵਿੱਚ ਦੋ ਜੀ ਹੋਣ ਤਾਂ ਆਪਸ ਵਿੱਚ ਗੱਲਾਂ ਬਾਤਾਂ ਕਰਨ, ਕੰਮ ਕੁਮ ਕਰਦਿਆਂ ਟਾਈਮ ਲੰਘ ਜਾਂਦਾ।
ਬਾਕੀ ਰੋਟੀ ਰਾਟੀ ਦਾ ਕਿੱਦਾਂ?
ਰੋਟੀ ਦੀਦੀ ਏਦਾਂ ਆਪ ਹੀ ਫਿਰ ਦੋ ਫੁਲਕੇ ਲਾ ਲੈਂਦੇ, ਕੀ ਕਰਨਾ ਵਾ।
ਅੱਛਾ।
ਹਾਂਜੀ, ਆਪ ਫਿਰ ਪਕਾ ਕੇ ਖਾ ਲੈਂਦੇ ਆ।
ਠੀਕ ਆ।
ਹਾਂ।
ਆਹੋ, ਮੈਂ ਆਖਣ ਡਈ, ਮੈਂ ਕਿਹਾ ਪੁੱਛ ਕੇ ਆਵਾਂ ਭਲਾ, ਮੇਰਾ ਟਾਈਮ ਜਿਹਾ ਹੀ ਨਹੀਂ ਲੱਗਾ।
ਨਹੀਂ ਨਹੀਂ, ਬਸ ਉਹ ਚੱਲਿਆ ਰਸੋਈ ਦੇ ਰਹਿ ਗਏ, ਬਾਕੀ ਸਫਾਈ ਤੇ ਕਰ ਲਈ ਸੀ ਮੈਂ ਸਾਰੀ।
ਪੁੱਛਦੀ ਆ ਭਲਾ। ਅੱਛਾ।
ਹਾਂਜੀ।
ਚੱਲ ਕੋਈ ਨਹੀਂ, ਕਰ ਲੈ ਫੇਰ ਤੂੰ, ਤੇ ਮੈਂ ਵੀ ਉਹ ਕੱਪੜੇ ਜੋੜਨ ਵਾਲੇ ਪਏ, ਮੈਂ ਜੋੜ ਲਾਂ ਦੋ ਕੁ।
ਚੱਲ ਕਰ ਲਓ।
ਚੱਲ ਠੀਕ ਆ।
ਵੇ ਲਵਲੀ, ਮੈਂ ਤੈਨੂੰ ਉਧਰ ਅੰਦਰ ਵੇਂਦੀ ਆਈ ਆ, ਤੂੰ ਇੱਥੇ ਆਣ ਕੇ ਗਰਮੀ 'ਚ ਲੰਮਾ ਪਿਆ ਵਾ, ਪੱਖਾ ਵੀ ਬੰਦ ਕੀਤਾ ਤੂੰ।
ਕਿਉਂ, ਕੀ ਕਰਾਉਣਾ ਮੇਰੇ ਕੋਲ?
ਦੱਸ ਕਰਾਉਣਾ ਮੈਂ ਤੇਰੇ ਕੋ ਕੀ ਆ? ਮੈਂ ਤਾਂ ਪੁੱਛਣਾ ਸੀ ਵੀ ਕੱਲ ਦਾ ਸਹੁਰਿਆਂ ਤੋਂ ਹੋ ਕੇ ਆਇਆ, ਕੋਈ ਗੱਲਬਾਤ ਨਹੀਂ ਦੱਸੀ ਤੂੰ ਮੈਨੂੰ।
ਗੱਲਬਾਤ ਕੀ ਦੱਸਣੀ ਆ? ਬਹੁਤ ਵੱਡੇ ਘਰ ਵਿਆਹਿਆ ਵਾ ਤੁਸੀਂ ਮੈਨੂੰ।
ਨਖੱਤਿਆ, ਸ਼ੁਕਰ ਕਰ ਉਦਾਂ ਦਾ ਹੀ ਤੇਰਾ ਵਿਆਹ ਹੋ ਗਿਆ ਵਾ ਤੇ ਤੂੰ ਕਹਿੰਦਾ ਵੱਡੇ ਘਰ, ਵੱਡੇ ਘਰ ਦੇ ਸੁਪਨੇ ਡਿਆ ਲੈਣ ਕਿੱਡੇ।
ਉਹ ਨਿੱਕਾ ਜਿਹਾ ਉਹਨਾਂ ਦਾ ਕਮਰਾ ਵਾ, ਉੱਤੇ ਵੀ ਟੀਨਾਂ ਪਈਆਂ, ਨਾ ਉੱਥੇ ਬਹਿਣ ਨੂੰ ਜਗ੍ਹਾ, ਨਾ ਖਲੋਣ ਨੂੰ ਜਗ੍ਹਾ ਉੱਥੇ।
ਵੇ ਜਿੱਦਾਂ ਦੇ ਤੇਰੇ ਕੰਮ ਸੀ ਨਾ, ਸ਼ੁਕਰ ਕਰ ਕਿਸੇ ਨੇ ਭਾਂਡੀ ਨਹੀਂ ਮਾਰੀ।
ਉਹ ਮੈਨੂੰ ਪਤਾ ਹੁੰਦਾ ਤੇ ਮੈਂ ਕਰਾਉਣਾ ਨਹੀਂ ਸੀ ਉੱਥੇ।
ਭਰਜਾਈ ਤੇਰੀ ਹੀ ਘਰ। ਆਹੋ, ਤੂੰ ਤੇ ਬੜਾ ਸੇਠ ਸਾਹਿਬ ਹਨਾ, ਤੂੰ ਕਰਾਉਣਾ ਨਹੀਂ ਸੀ। ਵੇਖ ਗੱਲਾਂ ਇਹਦੀਆਂ, ਹੋ ਜੂ ਗਿਆ ਤੇਰਾ ਤਾਂ ਫੜਾ ਮਾਰਦਾ ਵਾਂ। ਜੇ ਨਾ ਹੁੰਦਾ ਨਾ, ਲੋਕਾਂ ਨੇ ਇੱਥੋਂ ਮੋੜ ਤੋਂ ਪਾਣੀ ਮਾਰਦਾ। ਅਮਲੀ ਤੇ ਹੈਗਾ ਮੁੰਡਾ, ਕਿੱਥੇ ਕੁੜੀ ਸੁੱਟਣੀ ਜੇ ਤੁਸੀਂ? ਇਹਦੇ ਨਾਲੋਂ ਨਹਿਰ 'ਚ ਸੁੱਟ ਦੋ।
ਜਾਂਦੇ ਤੇ ਲੋਕਾਂ ਨੇ ਤੇ ਕਹਿਣਾ ਹੀ ਆ ਫਿਰ।
ਵੇ ਮੈਨੂੰ ਦਿਖਣ ਡਿਆ ਵਾ, ਜੋ ਹੈਗਾ ਵਾ ਉਹੀ ਕਹਿਣ ਡਈ ਆ। ਵੇ ਮੈਨੂੰ ਇਹ ਦੱਸ, ਸੇਵਾ ਪਾਣੀ ਤੇਰਾ ਵਧੀਆ ਕੀਤਾ ਸੀ?
ਸੇਵਾ ਪਾਣੀ ਉਹਨਾਂ ਸਵਾਹ ਕਰਨਾ ਵਾ? ਭੁਜੀਆ ਤੇ ਬਿਸਕੁਟ ਰੱਖਤੇ ਸੀ ਗਾੜੀ, ਚਾਹ ਪਿਆਲਣ ਜੋਗੇ ਉਹ ਹੈ ਨਹੀਂ ਆ ਜਿੱਥੇ ਤੁਸੀਂ ਵਿਆਹਤਾ ਵਾ।
ਵੇ ਮੇਰੀ ਗੱਲ ਸੁਣ, ਤੜਫ ਨਾ ਬਹੁਤਾ। ਕੱਲਾ ਤਾਂ ਵਿਚਾਰਾ ਹੈਗਾ ਵਾ, ਤੇ ਕੀ ਲਿਆਉਂਦਾ ਤੇ ਕੀ ਕਰਦਾ? ਅਗਲੇ ਦੇ ਹਾਲਾਤ ਵੀ ਵੇਖੀਦੇ ਹੁੰਦੇ ਆ, ਸਭ ਕੁਝ ਖਾਣ ਹੀ ਨਹੀਂ ਹੁੰਦਾ।
ਓਏ ਆ ਜਾ ਕੇ ਕਮਰੇ ਤੇ ਦੋ ਲੱਭ ਲੈਂਦੇ ਤੁਸੀਂ, ਉਹ ਵੀ ਟੀਨਾਂ ਵਾਲਾ ਲੱਭ ਲਿਆ ਵਾ। ਜੇ ਕੋਈ ਨਾਲ ਹੀ ਚੱਲ ਜੇ ਮੇਰੇ ਤੇ ਫੇਰ?
ਵੇ ਮੇਰੀ ਗੱਲ ਸੁਣ, ਗਰੀਬੀ ਤੇ ਅਮੀਰੀ ਜਿਹੜੀ ਆ ਨਾ, ਇਹ ਕਿਸੇ ਦੀ ਸਕੀ ਨੀ ਗੀ, ਕਿਸੇ ਤੇ ਵੀ ਆ ਸਕਦੀ। ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਕੁੜੀ ਚੰਗੀ ਆ ਨਾ, ਸਾਨੂੰ ਕੁੜੀ ਨਾਲ ਮਤਲਬ ਆ, ਅਸੀਂ ਘਰ ਨੂੰ ਕੀ ਕਹਿਣਾ ਵਾ?
ਚੱਲ ਠੀਕ ਆ ਫਿਰ, ਕੁੜੀ ਵੱਲ ਵੇਖਦੇ ਰਹੋ ਚੰਗਾ।
ਤੇ ਜੇ ਤੇਰੀ ਭਰਜਾਈ ਨੂੰ ਪਤਾ ਲੱਗ ਗਿਆ ਨਾ, ਉਹਦੀ ਜ਼ਬਾਨ ਤਾਂ ਏਡੀ ਆ, ਉਹਨੇ ਬੋਲਣਾ ਫੇਰ ਆਣ ਕੇ। ਹੁਣ ਚੁੱਪ ਕੀਤਾ ਰਹਿ।
ਲੱਗ ਜੇ।
ਫੇਰ ਸਿਰ ਲਾ ਲਈਂ ਉਹਦੇ ਨਾਲ ਮੱਥਾ, ਚੰਗਾ? ਮੈਨੂੰ ਡਾਹ ਦੇਣਾ ਗਾੜੀ, ਫਿਰ ਉਹ ਮੇਰੇ ਦੁਆਲੇ ਹੋ ਜਾਂਦੀ ਵੀ ਉਦੋਂ ਤੁਸੀਂ ਕਹਿੰਦੇ ਸੀ ਮੈਂ ਤਾਂ ਕਰਾਇਆ ਸੀ।
ਮੈਂ ਨੀ ਗਾ ਮੁੜ ਕੇ ਜਾਣਾ ਸਹੁਰੇ, ਸਿੱਧੀ ਗੱਲ। ਮੈਂ ਨੀ ਜੇ ਗਾਂਹ ਤੋਂ ਜਾਣਾ, ਆਪੇ ਸਮਝਾ ਦਿਓ ਇਹਨੂੰ। ਤੇ ਨਾਲੇ ਆਉਣ ਲੱਗੇ ਨੂੰ 500 ਰੁਪਈਆ ਮੱਥੇ ਮਾਰਿਆ ਈ।
ਵੇ ਦੱਸ, ਆਪ ਨਾਲ ਆ ਜਾਂਦਾ ਹੋਰ, 500 ਤੇ ਤੈਨੂੰ ਦਿੱਤਾ, ਹੱਦ ਹੋ ਗਈ ਤੇਰੇ ਵਾਲੀ ਤੋਂ ਹੀ। ਤੂੰ ਆਂਦਾ ਹੋਣਾ 500 ਨਾਲ ਮੇਰਾ ਗੁਜ਼ਾਰਾ ਹੀ ਨਹੀਂ ਹੋਣਾ। ਕੀ ਕਰਦਾ ਫਿਰਦਾ ਵਾ ਇਹ, ਜਾਣਾ ਨਹੀਂ ਇਹਨੇ। ਤੂੰ ਨਹੀਂ ਜਾਣਾ ਤੇ ਕਿਹਦੇ ਨਾਲ ਜਾਣਾ ਉਹਨੇ? ਇਹ ਹੁਣ ਗਲ ਪਿਆ ਢੋਲ, ਤੈਨੂੰ ਵਜਾਉਣਾ ਹੀ ਪੈਣਾ ਵਾ, ਭਾਵੇਂ ਰੋਂਦਾ ਹੋ ਜਾ ਤੇ ਭਾਵੇਂ ਹੱਸਦਾ ਹੋ ਜਾ।
ਵੇਖਾਂ ਕਿੱਦਾਂ ਇਹਨਾਂ ਨੇ ਮਾਂ ਪੁੱਤ ਨੇ ਰੌਲੀ ਪਾਈ ਏ। ਅਜੇ ਤੇ ਉਹ ਨਹਾਉਣ ਗਈ ਏ, ਜੇ ਮੰਨ ਲਓ ਉਹ ਸੁਣ ਲੇ ਤੇ ਫੇਰ? ਮੈਂ ਜਾ ਕੇ ਕਰਦੀ ਆ ਮੰਮੀ ਨਾਲ ਗੱਲ। ਮੰਮੀ, ਇਹ ਬੜੀ ਰੌਲੀ ਪਾਉਣ ਡਿਆ ਸੀ, ਇਹ ਕਾਹਤੋਂ ਡਿਆ ਸੀ ਬੋਲਣ?
ਨਹੀਂ, ਐਵੇਂ ਉਹਦੀ ਤਾਂ ਆਦਤ ਵਾ ਏਦਾਂ ਬੋਲਣ ਦੀ, ਤੈਨੂੰ ਪਤਾ ਤੇ ਹੈ ਵਾ, ਪਹਿਲਾਂ ਕਿਹੜਾ ਚੁੱਪ ਰਹਿੰਦਾ ਹੁੰਦਾ।
ਪਤਾ ਤੇ ਮੰਮੀ ਹੈਗਾ ਵਾ, ਤੇ ਗੱਲਾਂ ਤੇ ਮੈਂ ਸਾਰੀਆਂ ਸੁਣ ਲਈਆਂ ਜਿਹੜੀਆਂ ਇਹ ਕਰਨ ਡਿਆ ਸੀ। ਅਜੇ ਤੇ ਸ਼ੁਕਰ ਕਰੋ ਵੀ ਉਹ ਨਹਾਉਣ ਗਈ ਸੀ, ਉਹਨੇ ਨਹੀਂ ਸੁਣੀਆਂ ਤੇ ਮੈਂ ਹੀ ਸੁਣੀਆਂ ਵਾ, ਤੇ ਜੇ ਉਹ ਸੁਣ ਲੈਂਦੀ ਤੇ ਫੇਰ?
ਚੱਲ ਦਲਜਿੰਦਰ, ਜੇ ਸੁਣ ਵੀ ਲੈਂਦੀ ਤੇ ਫੇਰ ਕੀ ਹੋ ਜਾਂਦਾ? ਲੋਕਾਂ ਨੂੰ ਕਿੱਲਾ ਕਿੱਲਾ ਆਉਣ ਡਿਆ ਵਾ, ਚੰਗੇ ਭਲੇ ਘਰਾਂ ਦੇ ਵਿੱਚ ਵਿਆਹੇ ਜਾਂਦੇ ਆ। ਮੈਂ ਤਾਂ ਘਰ ਬਾਰ ਵੇਖਿਆ ਹੀ ਨਹੀਂ, ਮੈਂ ਤਾਂ ਸੋਚਿਆ ਵੀ ਜਿੱਦਾਂ ਦਾ ਤੁਹਾਡਾ ਵਾ ਉਦਾਂ ਦਾ ਉਹਦਾ ਵੀ ਬਣਿਆ ਹੋਊਗਾ, ਚਾਚਾ ਵਾ ਤੇਰਾ ਫਿਰ ਵੀ। ਮੈਨੂੰ ਕੀ ਪਤਾ ਸੀ ਵੀ ਗਾੜੀ ਕੁਛ ਵੀ ਨਹੀਂ ਹੈਗਾ।
ਮੈਂ ਮੰਮੀ ਤੁਹਾਨੂੰ ਸਾਰਾ ਕੁਝ ਦੱਸਿਆ ਸੀ।
ਦੱਸਿਆ ਤਾਂ ਤੂੰ ਮੈਨੂੰ ਹੈਗਾ ਸੀ, ਪਰ ਮੈਨੂੰ ਇਹ ਥੋੜਾ ਪਤਾ ਸੀ ਵੀ ਬਿਲਕੁਲ ਉੱਥੇ ਹੈ ਹੀ ਕੁਝ ਨਹੀਂਗਾ।
ਜੇ ਤੁਸੀਂ ਪਹਿਲਾਂ ਹੀ ਉਹਨੂੰ ਸਭ ਕੁਝ ਦੱਸ ਦਿੰਦੇ, ਮੈਂ ਤਾਂ ਤੁਹਾਨੂੰ ਸਾਰੀ ਗੱਲ ਦੱਸਤੀ ਸੀ ਨਾ।
ਤੈਨੂੰ ਮੈਂ ਦੱਸਣ ਤਾਂ ਡਈ ਆ, ਮੈਂ ਤਾਂ ਕਿਹਾ ਤੁਹਾਡੇ ਘਰ ਵਰਗਾ ਬਣਿਆ ਹੋਊ, ਚੱਲ ਕੋਈ ਗੱਲ ਨਹੀਂ, ਜਾ ਕੇ ਬਹਿ ਖਲੋ ਤੇ ਕਿਤੇ ਜਾਊਗਾ। ਹੁਣ ਉਹ ਆਣ ਕੇ ਕਲਪਣ ਡਿਆ ਸੀ ਕਿ ਉੱਥੇ ਤੇ ਕਮਰਾ ਵੀ ਕੋਈ ਹੈ ਨਹੀਂ ਸਵਾਦ ਦਾ।
ਇਹ ਸ਼ੁਕਰ ਨਹੀਂ ਕਰਦਾ ਵੀ ਵਿਆਹਿਆ ਗਿਆ ਵਾ?
ਨਹੀਂ, ਵਿਆਹਿਆ ਗਿਆ, ਹੋਰ ਉਹਨੇ ਛੜੇ ਰਹਿਣਾ ਸੀ? ਇੱਥੇ ਨਾ ਵਿਆਹਿਆ ਜਾਂਦਾ ਤੇ ਹੋਰ ਕਿਤੇ ਵਿਆਹਿਆ ਜਾਂਦਾ। ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਤੇ ਫਿਰ ਤੁਸੀਂ ਹੋਰ ਕਿਤੇ ਹੀ ਕਰ ਲੈਂਦੇ, ਮੈਂ ਕਿਹੜੀ ਤੁਹਾਡੇ ਪੈਰੀਂ ਪਈ ਸੀ ਆ ਕੇ ਵੀ ਤੁਸੀਂ ਕਰੋ ਹੀ ਕਰੋ। ਤੁਸੀਂ ਕਿਹਾ ਸੀ ਮੈਨੂੰ।
ਕਿਹਾ ਤੇ ਮੈਂ ਹੀ, ਪਰ ਜੇ ਮੈਨੂੰ ਪਤਾ ਹੁੰਦਾ ਵੀ ਇਦਾਂ ਦੇ ਆ ਨਾ, ਫੇਰ ਨਹੀਂ ਸੀ ਮੈਂ ਕਰਨਾ।
ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸੀ ਸੀ ਵੀ ਕੱਲੀ ਕੱਲੀ ਉਹ ਹੈਗੀ ਓ ਤੇ ਪਿਓ ਹੀ ਪਿਓ ਵਾ ਉਹਦਾ ਤੇ ਹੈ ਨਹੀਂ ਘਰ ਬਾਰ ਇਦਾਂ ਦਾ ਹੀ ਹੈ। ਤੁਸੀਂ ਉਦੋਂ ਕਹਿੰਦੇ ਸੀ ਵੀ ਕੋਈ ਗੱਲ ਨਹੀਂ।
ਨਹੀਂ, ਮੈਨੂੰ ਕੀ ਪਤਾ ਸੀ ਵੀ ਥਾਂ ਹੀ ਹੈ ਨਹੀਂ ਗੇ ਉਹ। ਮੈਂ ਵੀ ਭੁਲੇਖੇ 'ਚ ਮਾਰੀ ਗਈ ਆ।
ਹੁਣ ਤੁਸੀਂ ਭੁਲੇਖੇ 'ਚ ਮਾਰੇ ਗਏ ਈ ਤੇ ਉਹਨੂੰ ਵਿਚਾਰੀ ਨੂੰ ਪਤਾ ਲੱਗੂਗਾ ਤੇ ਉਹ ਕੀ ਸੋਚੂਗੀ? ਉਹ ਤਾਂ ਨਹੀਂ ਨਾ ਕੋਈ ਗੱਲ ਕਰਦੀ।
ਆਂਦਾ ਵੀ ਮੈਂ ਐਰਕਾਂ ਤੇ ਹੋ ਆਇਆ ਵਾਂ, ਗਾਂਹ ਦਾ ਮੈਂ ਨਹੀਂ ਜਾਣਾ।
ਜਾਣਾ ਤੇ ਇਹਨੂੰ ਮੰਮੀ ਪੈਣਾ ਹੀ ਆ ਹੁਣ।
ਮੈਂ ਕੀ ਦੱਸਾਂ ਹੁਣ, ਮੈਂ ਤੇ ਵਿਚਕਾਏ ਫਸ ਗਈ ਆਂ। ਨਾ ਮੈਂ ਉੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ।
ਮੁੰਡਾ ਤੁਹਾਡਾ ਆਪਣਾ ਨਹੀਂ ਚੰਗਾ ਤੇ ਕਸੂਰ ਤੁਸੀਂ ਦੂਜਿਆਂ 'ਚ ਕੱਢਦੇ ਰਹਿੰਦੇ ਈ।
ਨੀ ਦਲਜਿੰਦਰ, ਤੂੰ ਤੇ ਇੱਕੋ ਗੱਲ ਹੀ ਕਰੀ ਜਾਣ ਡਈ ਆ, ਮੁੰਡਾ ਤੁਹਾਡਾ ਨਹੀਂ ਚੰਗਾ, ਮੁੰਡਾ ਤੁਹਾਡਾ ਨਹੀਂ ਚੰਗਾ। ਕੀ ਹੋਇਆ ਮੇਰੇ ਮੁੰਡੇ ਨੂੰ? ਲੋਕਾਂ ਦੇ ਮੁੰਡਿਆਂ ਵਰਗਾ ਹੀ ਆ ਨਾ। ਕਿਹੜਾ ਮੁੰਡਾ ਵਾ ਜਿਹੜਾ ਕੁਝ ਖਾਂਦਾ ਪੀਂਦਾ ਨਹੀਂਗਾ? ਫਿਰ ਕੀ ਹੋ ਗਿਆ, ਆਖਰ ਆ ਗਈ ਆ। ਪੈਲੀ ਬੰਨਾ ਸਭ ਕੁਝ ਉਹਦੇ ਕੋਲ ਵਾ।
ਕੋਈ ਨਹੀਂ ਮੰਮੀ, ਹੁਣ ਤੇ ਤੁਸੀਂ ਏਦਾਂ ਕਹਿੰਦੇ ਹੀ ਹੋ ਨਾ, ਪਤਾ ਤੁਹਾਨੂੰ ਉਦੋਂ ਲੱਗਣਾ ਵਾ ਜਿੱਦਣ ਅਗਲੇ ਨੇ 5 ਕਿੱਲੇ ਵੇਚ ਕੇ ਖਾ ਲਏ। ਹੁਣ ਤੁਸੀਂ ਕਰੋ ਆਪਣੀਆਂ ਮਰਜ਼ੀਆਂ।
ਨਹੀਂ, ਮੈਂ ਵੀ ਤੇਰੀਆਂ ਗੱਲਾਂ ਵਿੱਚ ਹੀ ਆ ਗਈ। ਜੇ ਮੈਂ ਘਰ ਬਾਰ ਪਹਿਲਾਂ ਵੇਖਿਆ ਹੁੰਦਾ ਨਾ, ਕਦੀ ਵੀ ਹਾਂ ਨਹੀਂ ਕਰਨੀ। ਆਹ ਕਿੱਥੇ ਜਾ ਕੇ ਉਹ ਬਵੇ, ਸੱਚਾ ਰੋਣ ਡਿਆ ਵਾ, ਤੂੰ ਆਣ ਕੇ ਉਲਟਾ ਡਈ ਆ। ਦੱਸ ਉਹਨੇ ਛੜਾ ਰਹਿਣਾ ਸੀ? ਇੱਥੇ ਨਾ ਵਿਆਹਿਆ ਜਾਂਦਾ ਤਾਂ ਹੋਰ ਕਿਤੇ ਵਿਆਹਿਆ ਜਾਂਦਾ। ਕੀ ਪਤਾ ਕਿ ਚੰਗੇ ਘਰ ਹੀ ਨਹੀਂ ਵਿਆਹਿਆ ਜਾਣਾ। ਮੈਂ ਵੀ ਕਾਹਲੀ ਕਰ ਲਈ, ਹੁਣ ਪਛਤਾਉਂਦੀ ਆ ਮੈਂ ਵੀ ਵੇਲੇ ਨੂੰ।
ਸਾਰੇ ਤੇ ਹੋ ਕੇ ਚਲ ਗਏ ਆ, ਲਵਲੀ ਨਹੀਂ ਆਇਆ। ਇਹ ਪਤਾ ਨਹੀਂ ਕਿਉਂ ਨਹੀਂ ਆਇਆ। ਚੱਲ ਇਦਾਂ ਕਰਦਾ ਵਾਂ, ਆ ਲੈਣ ਦੇ ਇਹਨੂੰ। ਦੋ ਕੁ ਦਿਨ ਦਾ ਰਹਿ ਗਿਆ ਵਾ, ਉਹ ਤੇ ਮੈਂ ਲਾਉਣਾ ਵਾ। ਇਹਨੂੰ ਨਹੀਂ ਦੱਸਣਾ ਮੇਰੇ ਕੋਲ ਹੈਗਾ ਵਾ। ਨਾਲੇ ਇਹਨੂੰ ਦੱਸੂਗਾ ਕਿ ਨਵਾਂ ਨਵਾਂ ਤੇਰਾ ਵਿਆਹ ਹੋਇਆ ਵਾ, ਸੋਨਾ ਸਾਨਾ ਹੋਣਾ ਘਰ, ਕੋਈ ਨਾ ਕੋਈ ਲੈ ਕੇ ਆ। ਥੋੜਾ ਬਹੁਤਾ ਲਾਉਣਾ ਇਹਨੂੰ, ਬਾਅਦ ਚ ਫਿਰ ਮਨਾ ਕਰ ਦਾਂਗੇ। ਕੋਈ ਗੱਲ ਨਹੀਂ, ਆ ਲੈਣ ਦੇ, ਵੇਖਦਾ ਕਦੋਂ ਆਉਂਦਾ। ਹਲਕਾ ਜਿਹਾ ਦੇ ਦਿਆ ਕਰੂੰਗਾ ਇਹਨੂੰ। ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ? ਥੋੜਾ ਬਹੁਤਾ ਦੇ ਦੇਣਾ ਕਰਨਾ ਵਾ ਤੇ ਪੈਸੇ ਲੈ ਲੈਣੇ ਕਰਨੇ ਕੋਲ ਵਾਧੂ। ਕੋਈ ਗੱਲ ਨਹੀਂ, ਆ ਲੈਣ ਦੇ।
ਦਲਜੀਤ, ਕੀ ਡਿਆ ਵਾਂ ਕਰਨ?
ਆ ਖੁਰਲੀ ਸਾਫ਼ ਕਰਨ ਡਿਆ ਸੀ। ਆ ਗਿਆ?
ਯਾਰ ਅੱਜ ਲੇਟ ਨਹੀਂ ਹੋ ਗਿਆ? ਅੱਗੇ ਤੇ ਤੂੰ ਪਾ ਦਿੰਦਾ ਹੁੰਦਾ ਟਾਈਮ ਨਾਲ।
ਯਾਰ ਕੰਮ ਗਿਆ ਮੈਂ।
ਅੱਛਾ ਅੱਛਾ।
ਹਾਂ, ਤਾਂ ਕਰਕੇ ਲੇਟ ਹੋ ਗਏ ਅੱਜ।
ਓਏ ਆ ਗਿਆ ਵਾਂ ਭਰਾਵਾ, ਕੱਲ ਚਲ ਗਿਆ ਸਹੁਰੇ।
ਬਹਿ ਜਾ। ਅੱਛਾ।
ਉੱਥੇ ਸਾਰੀ ਦਿਹਾੜੀ ਲੰਘ ਗਈ।
ਅੱਛਾ, ਹੋ ਆਏ ਹੋ?
ਉਹ ਆਹੋ, ਹੋ ਆਇਆ ਵਾਂ।
ਠੀਕ ਆ।
ਓਏ ਆਹੋ, ਤੇ ਯਾਰ ਮੈਨੂੰ ਲਵਾ ਹਾਂ, ਮੇਰਾ ਤਾਂ ਸਰੀਰ ਹੀ ਨਹੀਂ ਕੰਮ ਕਰਨ ਡਿਆ।
ਤੇ ਸਮਾਨ ਤੇ ਹੈ ਨਹੀਂ ਯਾਰ ਕੋਲ।
ਉਹ ਯਾਰ ਸਭ ਕੁਝ ਤੇਰੇ ਕੋਲ ਹੈਗਾ ਵਾ, ਮੈਨੂੰ ਪਤਾ। ਦੋ ਦਿਨ ਦੇ ਪੈਸੇ ਰਹਿੰਦੇ ਆ, ਕੋਈ ਨਹੀਂ ਮੈਂ ਦੇ ਦੂੰਗਾ ਉਹ ਵੀ।
ਉਹ ਦੋ ਦਿਨ ਦੇ ਤੇਰੇ ਪੈਸੇ ਰਹਿੰਦੇ ਅੱਗੇ ਵੀ, ਹੁਣ ਮੈਂ ਕਿੱਥੋਂ ਲਿਆਵਾਂ? ਤੈਨੂੰ ਪਤਾ ਮੇਰੇ ਕੋਲ ਹੈਗੀ ਹੈ।
ਉਹ ਯਾਰ ਜਿੰਨੇ ਕੁ ਹੈਗੇ ਸੀ, ਉਹ ਵੀ ਮੈਂ ਤੈਨੂੰ ਦੇ ਗਿਆ ਵਾਂ, ਜਿਹੜੇ ਸਗਨਾਂ ਸੁਗਨਾਂ ਦੇ ਹੋਏ ਸੀ। ਤੂੰ ਹੁਣ ਜੇ ਘਰੋਂ ਮੰਗੇ ਨਾ, ਤੇ ਉਹਨਾਂ ਕਹਿਣਾ ਕਰਨੇ ਕੀ ਆ।
ਦੱਸ ਦੀਂ ਮੈਂ ਜਾਣਾ ਕਿਤੇ ਯਾਰ ਘੁੰਮਣ ਫਿਰਨ।
ਉਹ ਯਾਰ ਹੁਣ ਨੀ ਗਾ ਉਹ ਗੱਲਾਂ ਰਹੀਆਂ।
ਹਾਂ।
ਹੁਣ ਘਰ ਦੀ ਨੂੰ ਵੀ ਪੁੱਛਣਾ ਪੈਂਦਾ ਵਾ ਤੇ ਮੰਮੀ ਨੂੰ ਵੀ ਪੁੱਛਣਾ ਪੈਂਦਾ ਵਾ। ਸਾਰੇ ਟੱਬਰ ਦੀ ਸਲਾਹ ਵਾ ਹੁਣ। ਅੱਗੇ ਤੇ ਇਕੱਲਾ ਸੀ ਤੇ ਆ ਜਾਂਦਾ ਸੀ ਮੈਂ।
ਲਵਲੀ, ਮੇਰੀ ਸੁਣ ਗੱਲ। ਨਵਾਂ ਨਵਾਂ ਹੋਇਆ ਤੇਰਾ ਵਿਆਹ।
ਓਏ ਆਹੋ, ਉਹ ਤੇ ਹੋਇਆ ਹੀ ਆ।
ਤੇ ਸੋਨਾ ਤੈਨੂੰ ਵਾਧੂ ਪਿਆ ਹੋਣਾ ਵਾ, ਇੱਕ ਅੱਧੀ ਚੀਜ਼ ਲੈ ਆਇਆ ਕਰ, ਤੇ ਸਮਾਨ ਤੈਨੂੰ ਮੈਂ ਲਵਾ ਦੂੰ ਕਰੂੰਗਾ।
ਉਹ ਯਾਰ ਹੁਣ ਹਾਂ ਕੰਮ ਨਾ ਮੇਰੇ ਕੋਲ ਕਰਾ, ਅੱਗੇ ਤੇ ਮੋਟਰਸਾਈਕਲ ਵੇਚ ਗਿਆ ਵਾ।
ਮੋਟਰਸਾਈਕਲ ਵੇਚ ਗਿਆ ਤੇ ਫਿਰ ਮਰ ਭੁੱਖਾ, ਕਿੱਦਾਂ ਲਾਏਂਗਾ ਫਿਰ ਦੱਸ? ਲਾਉਣਾ ਤੇ ਪੈਣਾ ਵਾ।
ਉਹ ਯਾਰ ਹੁਣ ਚੀਜ਼ਾਂ ਸਾਰੀਆਂ ਉਹਨਾਂ ਕੋਲ ਪਈਆਂ ਵਾ ਤੇ ਕਿੱਦਾਂ ਮੈਂ ਕੱਢ ਕੱਢ ਲਿਆਉਂਗਾ?
ਉਹ ਅਲਮਾਰੀ 'ਚ ਪਈਆਂ ਹੁੰਦੀਆਂ, ਕਿੱਥੇ ਜਾਣੀਆਂ ਵਾ ਘਰ ਦੀਆਂ ਚੀਜ਼ਾਂ? ਨਵਾਂ ਨਵਾਂ ਹੋਇਆ ਤੇਰਾ ਵਿਆਹ, ਸਹੁਰੇ ਗਿਆ ਸੀ ਕੱਲ, ਤੇ ਵਹੁਟੀ ਤੇਰੀ ਪਾ ਕੇ ਗਈ ਹੋਊਗੀ।
ਉਹ ਆਹੋ, ਉਹਨੇ ਤੇ ਪਾਇਆ ਸੀ
ਕਿਤੇ ਲਾਹ ਕੇ ਰੱਖਿਆ ਹੋਣਾ ਉਹਨੇ, ਅਲਮਾਰੀ 'ਚ ਹੀ ਹੋਊਗਾ, ਕਿੱਥੇ ਜਾਣਾ ਵਾ? ਤੇ ਚੁੱਪ ਕਰਕੇ ਨਾ ਇੱਕ ਅੱਧੀ ਚੀਜ਼ ਲੈ ਆਵੀਂ ਵਿੱਚੋਂ।
ਚੱਲ ਕੋਈ ਗੱਲ ਨਹੀਂ, ਵੇਖਣਾ ਵਾ ਫਿਰ ਲਾ ਕੇ ਕੋਈ ਸਕੀਮ।
ਇਹ ਤੈਨੂੰ ਕਰਨਾ ਹੀ ਪੈਣਾ ਵਾ, ਕਿਉਂਕਿ ਪੈਸਾ ਤੇਰੇ ਕੋਲ ਹੈ ਨਹੀਂ ਕੋਈ।
ਮੇਰੀ ਗੱਲ ਸੁਣ, ਹੁਣ ਤੇ ਮੇਰਾ ਸਿਰ ਤੇ ਘੁੰਮਣੋਂ ਹਟਾ, ਮਾੜਾ ਮੋਟਾ ਕਿਤੇ ਲਵਾ ਛੱਡ।
ਹੁਣ ਪੈਗ ਸ਼ੈਗ ਉਹ ਜੇ ਮਾੜਾ ਮੋਟਾ ਲਾਉਣਾ ਉਹ ਲਾ ਲਾ।
ਚੱਲ ਆ ਜਾ, ਮੈਨੂੰ ਉਹੀ ਲਵਾ ਦੇ ਯਾਰ।
ਉਹ ਲਾ ਲਾ ਤੂੰ।
ਆ ਜਾ।
ਉਹ ਹੈ ਨਹੀਂ, ਸਮਾਨ ਹੈ ਨਹੀਂ।
ਚੱਲ ਕੋਈ ਨਹੀਂ, ਸਮਾਨ ਫਿਰ ਸ਼ਾਮਾਂ ਨੂੰ ਮਿਲ ਜੂਗਾ।
ਸ਼ਾਮਾਂ ਨੂੰ ਫਿਰ ਲੈ ਆਵੀਂ।
ਓਏ ਉਹ ਤੇ ਮੈਂ ਸਕੀਮ ਲਾਉਣਾ ਹੁਣ ਘਰ ਜਾ ਕੇ ਕੋਈ ਨਾ ਕੁਛ।
ਅੱਛਾ, ਵੇਖ ਲਈ ਕੋਈ ਪੈਸਾ ਧੇਲਾ ਮਿਲੂਗਾ ਤੇ।
ਉਹ ਪੈਸੇ ਨੀ ਗਾ ਮਿਲਣੇ ਹੁਣ ਘਰੋਂ। ਕੱਲ ਮੈਂ ਸਹੁਰੇ ਗਿਆ ਸੀ, 1000 ਰੁਪਈਆ ਦਿੱਤਾ ਮਾਤਾ ਨੇ ਸਾਰਾ।
ਤੇ ਠੀਕ ਹੈ ਫਿਰ, ਉਹੀ ਕੰਮ ਕਰ, ਠੀਕ ਹੈ, ਜਿਹੜਾ ਮੈਂ ਤੈਨੂੰ ਕਿਹਾ।
ਉਹ ਚੱਲ ਆ, ਮੈਨੂੰ ਪੈਗ ਲਵਾ ਯਾਰ, ਮੇਰਾ ਤੇ ਸਿਰ ਘੁੰਮਣ ਡਿਆ।
ਲੈ ਬਈ, ਇੱਕ ਪੈਗ ਨਾਲ ਮੈਨੂੰ ਕੀ ਹੋ ਜਾਣਾ ਵਾ? ਸੋਨੇ ਦੀਆਂ ਚੀਜ਼ਾਂ ਤੇ ਆਉਣਗੀਆਂ। ਜਿਹੜੀ ਸਕੀਮ ਇਹਨੂੰ ਦੇਤੀ ਹੈ ਨਾ, ਤੇ ਮੇਰੀਆਂ ਲਹਿਰਾਂ ਬਹਿਰਾਂ ਹੋ ਜਾਣੀਆਂ।
ਮੰਮੀ, ਲੰਮੇ ਪਏ ਆ?
ਲੰਮੇ ਗਰਮੀ ਜੀ ਸੀ ਤੇ ਮੈਂ ਇੱਥੇ ਲੰਮੇ ਪੈ ਗਈ ਅੰਦਰ ਉੱਠ ਕੇ ਆਣ ਕੇ।
ਚਲੋ ਉੱਥੇ ਅੰਦਰ ਪੈ ਜਾਣਾ ਸੀ, ਗਰਮੀ ਬੜੀ ਆ।
ਸਾਰਾ ਦਿਨ ਅੰਦਰੇ ਪਏ ਰਹੀਦਾ, ਮੈਂ ਚੱਲ ਘੜੀ ਬਾਹਰ ਪੈਣੀ ਆ ਹੁਣ।
ਆਹੋ ਚਲੋ ਉਹ ਤੇ ਹੈ ਹੀ ਆ। ਹੁਣ ਸ਼ਾਮਾਂ ਪੈ ਗਈਆਂ ਸੀ ਤੇ ਮੈਂ ਸੋਚਣ ਡਈ ਸੀ ਬਣਾਉਣਾ ਕੀ ਆ, ਦੀਦੀ ਵੀ ਹਲੇ ਅੰਦਰੇ ਸੀ।
ਵੇਖ ਲਓ, ਜੋ ਤੁਸੀਂ ਖਾਣਾ ਉਹ ਬਣਾ ਲਓ।
ਆ ਮੈਂ ਚੱਲ ਕੱਟ ਕੁੱਟ ਲੈਨੇ ਆ ਸਬਜ਼ੀ, ਫਿਰ ਝੱਟ ਹੀ ਟਾਈਮ ਹੋ ਜਾਂਦਾ ਆ।
ਵੇਖ ਲਓ, ਦਾਲ ਖਾਣੀ ਆ ਕਿ ਸਬਜ਼ੀ ਕੋਈ ਖਾਣੀ ਆ?
ਦਾਲ ਦੂਲ ਤਾਂ ਹਲੇ ਮੈਂ ਕੱਲ ਖਾਧੀ ਆ। ਮੇਰਾ ਇਰਾਦਾ ਬਣਨ ਡਿਆ ਵਾ ਕਿ ਸਬਜ਼ੀ ਕੋਈ ਮੰਗਾ ਲੈਨੇ ਆ। ਇਹ ਵੀ ਇੱਕ ਪਤਾ ਨਹੀਂ ਕਿੱਥੇ ਗਏ ਆ।
ਇਹ ਬੰਬੀ ਵੱਲ ਨੂੰ ਚਲ ਗਿਆ ਹੋਣਾ ਵਾ। ਚੱਲ ਆਉਂਦਾ ਵਾ ਤੇ ਇਹ ਲਿਆ ਦਿੰਦਾ, ਨਾ ਉਹ ਤੇ ਸ਼ਾਮਾਂ ਨੂੰ ਭਾਈ ਆਉਂਦਾ ਹੁੰਦਾ ਸਬਜ਼ੀ ਵਾਲਾ।
ਹਾਂਜੀ।
ਲੈ ਲੈਨੇ, ਕੋਈ ਨਹੀਂ।
ਆਹੋ ਕਦੇ ਦੇ ਹੀ ਗਏ ਆ, ਸਗੋਂ ਆ ਜਾਂਦੇ, ਸੋ ਮੰਗਾ ਲੈਣੀ ਸੀ ਇਹਨਾਂ ਕੋਈ।
ਖਲੋ ਗਿਆ ਹੋਣਾ ਕਿਸੇ ਦੇ ਲਾਗੇ, ਤੈਨੂੰ ਪਤਾ ਵਾ ਗਰਮੀ ਦੇ ਦਿਨ ਵਾ ਤੇ ਛਾਂ ਛੂੰ ਹੁੰਦੀ ਆ ਤੇ ਜਦੋਂ ਇਕੱਠੇ ਹੋ ਜਾਂਦੇ ਫੇਰ ਗੱਪਾਂ ਮਾਰਨ ਲੱਗ ਪੈਂਦੇ ਆ।
ਹਾਂਜੀ, ਆਹੋ ਇਹ ਤੇ ਹੈ ਹੀ ਆ।
ਤੇ ਰੁਪਿੰਦਰ, ਮੈਂ ਪੁੱਛਣਾ ਸੀ ਵੀ ਤੇਰੇ ਡੈਡੀ ਦਾ ਔਖਾ ਹੀ ਆ, ਰੋਟੀ ਪਾਣੀ ਫਿਰ ਆਪ ਬਣਾਉਣਾ ਹੁੰਦਾ?
ਹਾਂਜੀ, ਫਿਰ ਅੰਮੀ ਜੀ ਇਦਾਂ ਹੀ ਆ, ਫਿਰ ਕੀ ਕਰਨਾ ਆ, ਆਪ ਹੀ ਵਿਚਾਰੇ ਨੂੰ ਕਰਨਾ ਪੈਂਦਾ ਆ।
ਤੇ ਚਾਚੀ ਤਾਈ ਨਹੀਂ ਕੋਈ ਵੀ ਜਿੱਦਾਂ ਰੋਟੀ ਚੱਲ ਪੱਕੀ ਦੇ ਦੇ?
ਹਾਂਜੀ, ਨਹੀਂ ਉਹ ਤੇ ਚਲੋ ਬਥੇਰਾ ਕਰਦੇ ਆ ਲਾਗੇ, ਪਰ ਹੁਣ ਤੁਹਾਨੂੰ ਪਤਾ ਹੀ ਆ, ਹੁਣ ਰੋਜ਼ ਦਿਹਾੜੀ ਥੋੜਾ ਆਇਆ ਜਾਂਦਾ ਆ। ਕੋਈ ਇੱਕ ਦਿਨ ਕਰ ਦੂ, ਦੋ ਦਿਨ, ਪਰ ਉਦਾਂ ਵਿਚਾਰੇ ਚਲੋ ਬਥੇਰਾ ਸਾਥ ਦਿੰਦੇ, ਏਡੀ ਗੱਲ ਨਹੀਂ ਆ। ਮੰਮੀ ਜੀ, ਤੁਹਾਨੂੰ ਪਤਾ ਹੀ ਆ, ਹੁਣ ਰੋਜ਼ ਦਿਹਾੜੀ ਕੌਣ ਰੋਟੀ ਦਿੰਦਾ ਆ? ਚੱਲ ਕੀ ਘਰ 'ਚ ਬੰਦਾ ਹੋਵੇ ਫਿਰ ਗੱਲ ਹੋਰ ਹੁੰਦੀ ਆ। ਲਾਂਭੇ ਹੋਣ ਦੀ ਮੁਸ਼ਕਲ ਹੋ ਜਾਂਦੀ, ਪਹਿਲਾਂ ਵਿਚਾਰੇ ਆਪਣੇ ਘਰ ਦਾ ਕਰਨਗੇ, ਫਿਰ ਇੱਧਰ ਆ ਕੇ ਕਰਨਗੇ, ਤੇ ਫਿਰ ਆਪ ਹੀ ਦੋ ਰੋਟੀਆਂ ਲਾਹ ਲੈਂਦੇ ਨੇ।
ਦੱਸ ਰੁਪਿੰਦਰ, ਇਹ ਕਿੱਦਾਂ ਦੀ ਗੱਲ ਹੋ ਗਈ? ਜੇ ਭੈਣ ਭਰਾਵਾਂ ਦਾ ਸਾਰਨਾ ਹੋਵੇ ਤਾਂ ਸਾਥ ਦੇਈਦਾ ਹੀ ਆ ਨਾ। ਨਹੀਂ ਦਲਜਿੰਦਰ ਦੀ ਮਾਂ ਉਦਾਂ ਤੇ ਬੜੀਆਂ ਗੱਲਾਂ ਕਰਦੀ ਆ, ਕਿੱਦਾਂ ਜ਼ਬਾਨ ਇੱਥੇ ਆਣ ਕੇ ਚਲਾਉਂਦੀ ਆ। ਉਹਨੂੰ ਇੰਨਾ ਨਹੀਂ ਪਤਾ ਵੀ ਮੇਰਾ ਦੇਰ ਵਾ, ਚੱਲ ਜੇ ਕੁੜੀ ਵਿਆਹੀ ਗਈ ਆ ਤੇ ਰੋਟੀ ਦੀ ਕਿਹੜੀ ਗੱਲ ਆ, ਦੋ ਫੁਲਕੇ ਹੀ ਖਾਣੇ ਆ।
ਉਹ ਨਹੀਂ ਨਹੀਂ ਅੰਮੀ ਜੀ, ਉਹ ਵਿਚਾਰੇ ਬਥੇਰੇ ਚੰਗੇ ਆ, ਸੱਚੀ ਉਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਆ।
ਤੁਹਾਨੂੰ ਪਤਾ ਆ, ਵਿਆਹ ਤੇ ਵੀ ਉਹਨਾਂ ਨੇ ਸਾਡੀ ਬੜੀ ਮਦਦ ਕੀਤੀ ਆ। ਵੀ ਅੱਗੇ ਹੋ ਕੇ ਚਲੋ ਉਹਨਾਂ ਨੇ ਸਾਰੇ ਕੰਮ ਕੀਤੇ, ਮੈਂ ਹੀ ਕਿਉਂ ਆਖੀਏ ਵੀ ਚਲੋ ਤਾਇਆ ਜੀ ਨੇ ਸਾਰੇ ਗਾੜੀ ਹੋ ਕੇ ਜਿਹੜੇ ਵੀ ਕਾਰ ਵਿਹਾਰ ਹੈਗੇ ਉਹਨਾਂ ਨੇ ਆਪ ਕੀਤੇ ਖੁਦ। ਤੁਹਾਨੂੰ ਪਤਾ ਤਾਂ ਹੈਗਾ ਡੈਡੀ ਵਿਚਾਰੇ ਥੋੜੇ ਠੀਕ ਜੇ ਨਹੀਂ ਸੀ, ਉਹਦਾ ਕਰਕੇ ਫਿਰ ਉਹਨਾਂ ਵਿਚਾਰਿਆਂ ਨੇ ਸਾਰਾ ਕੰਮ ਕੀਤਾ ਆ।
ਚੱਲ ਉਹ ਤੇ ਕੀਤਾ ਵਾ।
ਹਾਂਜੀ।
ਤੇ ਰੋਟੀ ਦੇਣ ਵਿੱਚ ਕੀ ਆ? ਰੋਟੀ ਤਾਂ ਉਹਨੇ ਪਕਾ ਕੇ ਦੇਣੀ ਆ ਨਾ। ਪਰ ਅੱਜ ਕੱਲ ਕਿੱਥੇ ਭਰਜਾਈਆਂ ਬਣਦੀਆਂ ਵਾ। ਉਹ ਵੀ ਆਂਦੀ ਹੋਣੀ ਆ ਵੀ ਚੱਲ ਹੱਥ ਸੜਦਾ ਤੇ ਸੜਦਾ ਰਵੇ, ਆਪੇ ਪਕਾ ਕੇ ਖਾਵੇ।
ਉਹ ਨਹੀਂ ਮੰਮੀ ਜੀ, ਤੁਹਾਨੂੰ ਉਦਾਂ ਹੀ ਲੱਗਣ ਡਿਆ ਆ। ਇੱਕ ਵਿਚਾਰੇ ਪੈਰ ਡੇਰੇ ਤੇ ਜਾਂਦੇ ਆ, ਤੁਹਾਨੂੰ ਪਤਾ ਇੰਨੀ ਦੂਰੋਂ ਫਿਰ ਆਉਣ ਦੀ ਕਿੰਨੀ ਮੁਸ਼ਕਲ ਹੁੰਦੀ ਆ।
ਚੱਲ ਕੋਈ ਨਹੀਂ ਪੁੱਤ।
ਹਾਂਜੀ।
ਹੁਣ ਉਹਦੇ ਤੇ ਗਲ ਪਈ ਆ ਤੇ ਉਹਨੇ ਤੇ ਭੁਗਤਣਾ ਹੀ ਆ। ਆਂਢੀਆਂ ਗੁਆਂਢੀਆਂ ਨੂੰ ਕੀ।
ਹਾਂਜੀ, ਚਲੋ ਕੋਈ ਨਹੀਂ, ਦੋ ਰੋਟੀਆਂ ਹੀ ਖਾਣੀਆਂ ਹੁੰਦੀਆਂ, ਉਹ ਲਾਹ ਲੈਂਦੇ ਆ ਆਪ। ਅੱਗੇ ਚਲੋ ਜਦੋਂ ਮੈਂ ਸੀ, ਚਲ ਮੈਂ ਸਾਰਾ ਘਰ ਦਾ ਕਰ ਲੈਣਾ, ਇਹਨਾਂ ਨੇ ਚੱਲ ਇਹ ਕਿ ਬਾਹਰ ਅੰਦਰ ਵੀ ਕਿਤੇ ਚਲ ਚੁਲ ਜਾਣਾ। ਹੁਣ ਘਰੇ ਹੀ ਰਹਿੰਦੇ, ਫਿਰ ਵਿਚਾਰਿਆਂ ਨੇ ਕੀ ਕਰਨਾ ਆ।
ਪੁੱਤ, ਤੂੰ ਤੇ ਧੀ ਹਾਂ, ਤੈਨੂੰ ਤੇ ਦੁੱਖ ਹੀ, ਹੁਣ ਦੂਜਿਆਂ ਨੂੰ ਦੁੱਖ ਕਾਹਦਾ? ਉਹ ਆਂਦੇ ਹੋਣੇ ਪਿਆ ਤੇ ਪਿਆ ਰਵੇ, ਸਾਨੂੰ ਕੀ ਲੋੜ ਆ ਵੇਖਣ ਦੀ।
ਹਾਂਜੀ।
ਚੱਲ ਕੋਈ ਨਹੀਂ, ਵੇਖ ਲੈ ਤੂੰ ਲਸਣ ਲੁਸਣ ਛਿੱਲ, ਸਬਜ਼ੀ ਕੋਈ ਨਹੀਂ, ਜੇ ਲਵਲੀ ਆਉਂਦਾ ਮੰਗਾ ਦਿੰਨੀ ਆ, ਤੇ ਨਹੀਂ ਤੇ ਇੱਥੇ ਭਾਈ ਨੇ ਆਉਣਾ, ਫਿਰ ਲੈ ਲੈਨੇ।
ਹਾਂਜੀ, ਕੋਈ ਨਹੀਂ, ਜੇ ਆ ਜਾਂਦੇ ਫਿਰ ਮੈਂ ਕਰ ਲੈਨੀ ਆ।
ਕੋਈ ਨਹੀਂ, ਲੈ ਦੇ।
ਆ।
ਇਹ ਵੀ ਕਿੱਡੇ ਪੋਚੇ ਪਾਉਣ ਡਈ ਆ। ਉਹ ਤਾਂ ਮੈਨੂੰ ਪਤਾ ਹੀ ਆ, ਅੱਜ ਕੱਲ ਤਾਏ ਚਾਚੇ ਕਿੰਨਾ ਕੁ ਬਣਦੇ ਆ। ਇਹ ਵਿਆਹ ਕੀਤਾ, ਕੀ ਵਿਆਹ ਤੇ ਖੋਹਣ ਖੋਹੀ ਸੀ, ਟਰੱਕ ਭਰ ਕੇ ਦਾਜ ਦਾ ਦਿੱਤਾ, ਜਿਹੜਾ ਉਹਨੇ ਖਰਚਾ ਕੀਤਾ, ਕੰਨੋਂ ਫੜ ਕੇ ਤੇ ਤੋਰਤਾ ਵਾ। ਹੱਦ ਹੋ ਗਈ ਦੁਨੀਆ ਵਾਲੀ, ਵਿਆਹ ਕੀਤਾ, ਵਿਆਹ ਕੀਤਾ।
ਕੁੜੀ ਦਾ, ਰੁਪਿੰਦਰ ਦਾ ਨਾ ਮੈਨੂੰ ਇੰਨਾ ਸੁੱਖ ਸੀ ਕਿ ਕੋਈ ਗੱਲ ਨਹੀਂ ਕਰਨ ਵਾਲੀ। ਵਿਚਾਰੀ ਨੇ ਚਾਹ ਰੋਟੀ ਮੇਰੇ ਮਗਰ ਮਗਰ ਲਈ ਫਿਰਨੀ ਵੀ ਪਾਪਾ ਰੋਟੀ ਖਾ ਲਾ, ਤੂੰ ਠੀਕ ਨਹੀਂ ਰਹਿੰਦਾ। ਮੈਂ ਕਹਿੰਦਾ ਵੀ ਇੰਨਾ ਸੁੱਖ ਸੀ ਉਹਦਾ, ਕੋਈ ਗੱਲ ਨਹੀਂ ਕਰਨ ਵਾਲੀ। ਚੱਲ ਵਿਚਾਰੀ ਇਹ ਆ ਵੀ ਸੌਖੇ ਘਰ ਵਿਆਹੀ ਗਈ ਆ, ਚੰਗੀ ਗੱਲ ਵਾ। ਪਰ ਮੈਨੂੰ ਇਹ ਆ ਵੀ ਮੁੰਡਾ ਆਇਆ ਸੀ, ਉਹਦਾ ਰੰਗ ਲਾਲ ਰਹਿੰਦਾ, ਮੈਨੂੰ ਤਾਂ ਲੱਗਦਾ ਕੋਈ ਖਾਂਦਾ ਵਾ। ਪਰ ਜੇ ਕੋਈ ਖਾਂਦਾ ਪੀਂਦਾ ਹੁੰਦਾ ਤੇ ਰੁਪਿੰਦਰ ਨੇ ਮੈਨੂੰ ਦੱਸ ਦੇਣਾ ਸੀ। ਮੈਨੂੰ ਨਾ ਉੱਦਾਂ ਹੀ ਕਿਤੇ ਸ਼ੱਕ ਜਿਹਾ ਲੱਗਾ ਵਾ ਵੀ ਜਿੱਦਾਂ ਕੋਈ ਖਾਂਦਾ ਪੀਂਦਾ ਹੁੰਦਾ ਵਾ। ਚੱਲ ਗਰਮੀ ਬੜੀ ਆ, ਸ਼ਾਇਦ ਉਹਦੇ ਨਾਲ ਵੀ ਰੰਗ ਲਾਲ ਹੋ ਗਿਆ ਹੋਵੇ। ਇੱਕ ਗੱਲ ਵਾ, ਮੈਨੂੰ ਨਾ ਰੁਪਿੰਦਰ ਤੇ ਵਿਚਾਰੀ ਤੇ ਬੜਾ ਤਰਸ ਆਇਆ। ਆਉਂਦੀ ਵਿਚਾਰੀ ਨੇ ਆਣ ਕੇ ਪਹਿਲਾਂ ਪਾਣੀ ਪੂਣੀ ਪਿਆਇਆ, ਫਿਰ ਚਾਹ ਬਣਾਈ। ਇਹੋ ਹੀ ਉਹਦੀ ਮਾਂ ਹੁੰਦੀ ਤੇ ਉਹਨੇ ਸਾਰਾ ਕੰਮ ਸਾਂਭ ਲੈਣਾ ਸੀ ਤੇ ਉਹਨੇ ਪ੍ਰਾਹੁਣਿਆਂ ਵਾਂਗ ਚਾਹ ਪਾਣੀ ਪੀਣਾ ਸੀ। ਇੱਥੋਂ ਉੱਥੋਂ ਵਿਚਾਰੀ ਕਰਦੀ ਆਈ ਸੀ ਤੇ ਇੱਥੇ ਆਣ ਕੇ ਫੇਰ ਲੱਗੀ ਰਹੀ। ਉਹਦਾ ਆਉਣ ਦਾ ਫਾਇਦਾ ਕੀ ਹੋਇਆ? ਚੱਲ ਮੈਨੂੰ ਇਹ ਇੰਨਾ ਬੜਾ ਵਾ ਵੀ ਆਪਣੇ ਘਰ ਸੌਖੀ ਆ। ਮੇਰਾ ਇਰਾਦਾ ਵਾ ਬਹਿ ਬਹਿ ਕੇ ਨਾ ਮੈਂ ਅੱਕ ਗਿਆ ਵਾਂ। ਮੈਨੂੰ ਇਹ ਸੀ ਵੀ ਅੱਗੇ ਵਿਚਾਰੀ ਮੇਰੀ ਧੀ ਹੁੰਦੀ ਸੀ ਤੇ ਚੱਲ ਇੱਥੇ ਗੱਲਾਂ ਬਾਤਾਂ ਮਾਰਦਿਆਂ ਦੁਪਹਿਰ ਲੰਘ ਜਾਂਦੀ ਸੀ। ਹੁਣ ਤਾਂ ਸਾਰਾ ਦਿਨ ਟਾਈਮ ਹੀ ਨਹੀਂ ਲੰਘਦਾ। ਚੱਲ ਇੱਦਾਂ ਕਰਦਾ, ਬਾਹਰੋਂ ਫਿਰ ਤੁਰ ਕੇ ਆਉਂਦਾ।
ਚੱਲ ਕੰਮ ਤੇ ਹੋ ਗਿਆ, ਹੁਣ ਘੜੀ ਕੁ ਰੈਸਟ ਕਰ ਲੈਨੇ। ਹੁਣ ਕਿਹੜਾ ਕੋਈ ਕਰਨਾ। ਲੈ, ਹੁਣ ਫੋਨ ਕਿਹਦਾ ਆ ਗਿਆ? ਮੈਂ ਘੜੀ ਕੁ ਰੈਸਟ ਕਰਦੀ ਆ ਤੇ ਇੱਕ ਫੋਨ ਵਾਲਿਆਂ ਨੇ ਵੀ ਨਾ। ਚੱਲ।
ਹੈਲੋ, ਹਾਂਜੀ, ਹੋਰ ਠੀਕ ਠਾਕ? ਬਸ ਕੁਛ ਵੀ ਨਹੀਂ ਕਰਨਾ ਕੀ, ਕੰਮ ਕੁਮ ਕਰਕੇ ਤੇ ਲੱਗੀ ਸੀ, ਮੈਂ ਕਿਹਾ ਘੜੀ ਕੁ ਰੈਸਟ ਕਰ ਲੈਨੇ ਆਂ, ਲੰਮੇ ਪੈਣ ਲੱਗੀ ਸੀ। ਹੋਰ ਤੁਸੀਂ ਠੀਕ ਠਾਕ? ਹਾਂਜੀ ਹਾਂਜੀ, ਠੀਕ ਆ, ਘਰੇ ਵੀ ਸਾਰੇ ਠੀਕ ਠਾਕ ਆ, ਵਧੀਆ। ਹਾਂ, ਰੁਪਿੰਦਰ ਵੀ ਠੀਕ ਆ। ਨਹੀਂ ਨਹੀਂ, ਠੀਕ ਵਾ, ਬੜਾ ਵਧੀਆ ਵਾ। ਨਹੀਂ, ਕੰਮ ਵੀ ਕਰਦੀ ਆ ਸਾਰਾ। ਨਹੀਂ ਨਹੀਂ, ਉਹ ਤੇ ਠੀਕ ਆ ਵਿਚਾਰੀ, ਪਰ ਇਹੋ ਹੀ ਆ ਜਿਹੜਾ ਨਾ ਮੰਮੀ ਥੋੜਾ ਜਿਹਾ ਕਰ ਜਾਂਦੀ ਆ ਵਿੱਚ। ਇਹੋ ਹੀ ਕਿ ਪਤਾ ਹੀ ਆ ਤੁਹਾਨੂੰ ਮੰਮੀ ਦੇ ਸੁਭਾਅ ਦਾ, ਜਿੱਦਾਂ ਅੱਗੇ ਮੇਰੇ ਨਾਲ ਕਰਦੀ ਰਹੀ ਸੀ ਤੇ ਹੁਣ ਉਦਾਂ ਹੀ ਉਹਦੇ ਨਾਲ ਕਰਦੀ ਆ। ਨਹੀਂ ਨਹੀਂ, ਮੈਂ ਤੇ ਭੇਤ ਪਾਇਆ ਵਾ ਤੇ ਹੁਣ ਉਹ ਅਜੇ ਨਵੀਂ ਸਵੀਂ ਆ। ਨਹੀਂ, ਮੈਂ ਤਾਂ ਉਹਨੂੰ ਸਮਝਾਉਣੀ ਆ, ਆਪੇ ਹੌਲੀ ਹੌਲੀ ਭੇਤ ਪੈਣਾ, ਪਰ ਚੱਲ ਅਜੇ ਮੰਮੀ ਹਨਾ ਨਾ ਉਹਨੂੰ ਕਿਹਾ ਕਰੇ, ਅਜੇ ਐਵੇਂ ਚੀਜ਼ਾਂ ਚੂਜ਼ਾਂ ਦੇ ਐਵੇਂ ਉਹਨੂੰ ਸੁਣਾਉਂਦੀ ਰਹਿੰਦੀ ਆ, ਕਦੀ ਏਸੀ ਵੱਲੋਂ ਤੇ ਕਦੀ ਕਾਹੇ ਵੱਲੋਂ, ਤੇ ਫਿਰ ਏਦਾਂ ਚੰਗੇ ਜਿਹੇ ਨਹੀਂ ਲੱਗੀਦਾ। ਨਹੀਂ, ਉਹ ਤੇ ਵਿਚਾਰੀ ਓਦਾਂ ਸਿਆਣੀ ਆ, ਸਮਝਦਾਰ ਆ, ਉਹ ਨਹੀਂ ਕੋਈ ਗੱਲ ਵੀ ਕਰਦੀ। ਆ ਮੰਮੀ ਵੀ ਉੱਥੇ ਬਾਹਰ ਹੀ ਬੈਠੇ ਸੀਗੇ ਤੇ ਮੈਂ ਆਖਣ ਡਈ, ਮੈਂ ਚੱਲ ਕੰਮ ਕਰ ਲਿਆ ਵਾ ਤੇ ਰੈਸਟ ਕਰ ਲੈਨੇ ਘੜੀ। ਗੱਲ ਕਰਨੀ ਹੈ? ਕੋਈ ਨਹੀਂ, ਕਰਾ ਦਿੰਨੀ। ਚੱਲ ਗੱਲ ਤੇ ਕਰ ਲਓ, ਪਰ ਇਹ ਆ ਵੀ ਮੰਮੀ ਨੂੰ ਕਿਹੋ ਨਾ ਕੁਛ ਵੀ, ਮੰਮੀ ਨੇ ਫੇਰ ਕਹਿਣਾ ਵਾ ਵੀ ਇਹ ਉਹਨੂੰ ਚੁੱਕਣਾ ਦਿੰਦੀ ਹੈ। ਫੇਰ ਉਹਨੇ ਮੇਰੇ ਦੁਆਲੇ ਹੋਣਾ, ਪਤਾ ਤੇ ਤੁਹਾਨੂੰ ਹੈਗਾ ਹੀ ਹੈ। ਚੱਲ ਕੋਈ ਨਹੀਂ, ਕਰਾ ਦਿੰਨੀ ਮੈਂ ਤੁਹਾਡੀ ਗੱਲ ਮੰਮੀ ਨਾਲ। ਹਿਸਾਬ ਨਾਲ ਹੀ ਕਰਿਓ ਗੱਲ, ਐਵੇਂ ਕਿਹੋ ਨਾ ਹੁਣ ਕੁਛ ਵੀ ਤੁਸੀਂ। ਮੰਮੀ, ਤੁਸੀਂ ਬੈਠੇ ਜੇ? ਮੈਂ ਤਾਂ ਆਖਿਆ ਲੰਮੇ ਪਏ ਹੋਣੇ।
ਨਹੀਂ, ਲੰਮੇ ਕੀ ਪੈਣਾ, ਸਾਰਾ ਦਿਨ ਪੈ ਪੈ ਕੇ ਅੱਕ ਜਾਈਦਾ ਵਾ।
ਆਹ ਗੱਲ ਕਰਿਓ ਹਾਂ, ਦਿਲਬਾਗ ਦਾ ਫੋਨ ਆਉਣ ਡਿਆ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ? ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ? ਕਿੱਦਾਂ, ਕੰਮ ਤੇ ਕਿ ਛੁੱਟੀ ਆ? ਅੱਛਾ ਅੱਛਾ, ਠੀਕ ਆ। ਲਵਲੀ ਵੀ ਇੱਥੇ ਹੋਣਾ ਵਾ, ਬਾਹਰ ਨੂੰ ਗਿਆ ਸੀ ਬੰਬੀ ਵੱਲ ਨੂੰ। ਆਹ ਬੀਜੀ ਆ ਪਨੀਰੀ। ਆਹ ਵਾਹੁਣ ਵਾਲੀਆਂ, ਕੁਛ ਵਾਹੀਆਂ ਵਾ, ਕੁਛ ਵਾਹੁਣ ਵਾਲੀਆਂ ਵਾ। ਆਪੇ ਕਰੂਗਾ, ਇਹਨੇ ਕਰਨਾ।
ਲੈ ਦੱਸ ਉਹਨੂੰ ਮੈਂ ਕੀ ਕਿਹਾ? ਕੁਛ ਵੀ ਨਹੀਂ। ਵੀ ਉਹਦਾ ਤਾਂ ਸੁਭਾਅ ਹੀ ਏਦਾਂ ਦਾ ਵਾ। ਪਹਿਲਾਂ ਰਿਸ਼ਤਾ ਕਰਾਤਾ ਵਾ, ਹੁਣ ਨਿੱਕੀ ਨਿੱਕੀ ਗੱਲ ਤੋਂ ਐਵੇਂ ਨੁਕਤਾਚੀਨੀ ਜੀ ਕਰਦੀ ਰਹਿੰਦੀ ਆ। ਮੈਂ ਉਹਨੂੰ ਏਸੀ ਲਿਆਉਣ ਵੱਲੋਂ ਕਿੱਥੇ ਕਿਹਾ ਸੀਗਾ? ਆਂਦੀ ਵੀ ਮੈਂ ਪੇਕੇ ਜਾਣਾ ਵਾ। ਮੈਂ ਤੇ ਇੰਨੀ ਗੱਲ ਹੀ ਕਹੀ ਸੀ ਵੀ ਗਰਮੀ ਬੜੀ ਆ, ਤੇ ਮੁੰਡਾ ਕਿੱਥੇ ਗਰਮੀ ਜਾ ਕੇ ਬਹੂਗਾ? ਇਹਦੇ ਵਿੱਚ ਮੈਂ ਏਸੀ ਮੰਗ ਲਿਆ ਸੀ ਉਹਦੇ ਕੋਲ? ਵੀ ਇਹਦੀਆਂ ਗੱਲਾਂ ਤੇ ਯਕੀਨ ਨਾ ਕਰਿਆ ਕਰ, ਬਥੇਰਾ ਕੁਝ ਕਰਦੀ ਆ। ਕਦੀ ਆਂਦੀ ਉਹਦਾ ਰਿਸ਼ਤਾ ਨਹੀਂ ਹੋਣਾ, ਮੈਂ ਹੀ ਕਰਵਾਤਾ ਵਾ। ਭਲਾ ਉਹਨੇ ਛੜੇ ਰਹਿਣਾ ਸੀਗਾ? ਇਹ ਨਾ ਕਰਵਾਉਂਦੀ ਤਾਂ ਹੋਰ ਕੋਈ ਕਰਵਾ ਦਿੰਦਾ। ਆਹੋ, ਤੂੰ ਉਹਦੀਆਂ ਸੁਣ ਲਿਆ ਕਰ, ਮੇਰੀਆਂ ਨਾ ਸੁਣਿਆ ਕਰ। ਹੁਣ ਮਾੜਾ ਮੋਟਾ ਤਾਂ ਘਰ ਵਿੱਚ ਕਹਿਣਾ ਹੀ ਪੈਂਦਾ ਵਾ, ਤੁਸੀਂ ਤਾਂ ਆਂਦੇ ਬਿਲਕੁਲ ਬੋਲ ਹੀ ਨਾ ਹੁਣ। ਚੰਗਾ। ਆਹੋ, ਮੈਂ ਤਾਂ ਸੋਚਿਆ ਸੀ ਜਿੱਦਾਂ ਦਾ ਤੇਰੇ ਸਹੁਰਿਆਂ ਦਾ ਘਰ, ਉਦਾਂ ਦਾ ਹੀ ਇਹਨਾਂ ਦਾ ਹੋਊਗਾ। ਮੈਨੂੰ ਕੀ ਪਤਾ ਸੀ ਵੀ ਉੱਥੇ ਕੱਖ ਵੀ ਹੈ ਨਹੀਂਗਾ। ਚੰਗਾ, ਟਾਈਮ ਹੋਣ ਡਿਆ ਤੇ ਫੇਰ ਕਰਦੀ। ਲੈ ਦੱਸ, ਚੁੱਕ ਉਹਦੇ ਵੀ ਕੰਨ ਭਰਤੇ ਆ, ਮੰਮੀ ਏਦਾਂ ਦੀ ਏਦਾਂ ਦੀ। ਤੇ ਕਹਿਣਾ ਨਹੀਂਗਾ, ਸੱਚੀ ਗੱਲ ਹੀ ਕਹਿਣ ਡਈ ਆ, ਝੂਠ ਵੀ ਕੀ ਆ।